ਵਿਧਾਨ ਸਭਾ ਹਲਕਾ ਨਾਬਾ ਦੇ ਨੇੜਲੇ ਪਿੰਡ ਸਾਦੋ ਏੜੀ ਦੀ ਅੱਜ ਕੱਲ ਪੰਜਾਬ ਦੇ ਨਾਲ-ਨਾਲ ਵਿਦੇਸ਼ਾਂ ਦੇ ਵਿੱਚ ਵੀ ਚਰਚਾ ਹੈ ਜ਼ਿਕਰਯੋਗ ਹੈ ਕਿ ਇੱਥੋਂ ਦੀ ਪੰਚਾਇਤ ਅਤੇ ਨੌਜਵਾਨਾਂ ਨੇ ਰਲ ਕੇ ਜਿੱਥੇ ਪਿੰਡ ਨੂੰ ਪਿੰਡ ਨੂੰ ਇੱਕੋ ਤਰ੍ਹਾਂ ਦਾ ਰੰਗ ਵੀ ਕੀਤਾ ਗਿਆ ਹੈ ਅਤੇ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਪਿੰਡ ਬਿਲਕੁਲ ਨਸ਼ਾ ਮੁਕਤ ਹੋ ਜਾਵੇ ਅਤੇ ਨੌਜਵਾਨ ਚੰਗੇ ਕਿੱਤੇ ਲੱਗਣ ਉਨ੍ਹਾਂ ਇਸ ਲਈ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਵੀ ਸਹਿਯੋਗ ਦੀ ਅਪੀਲ ਕੀਤੀ ਨਾਬਾ ਤੋਂ ਰਵੀ ਸ਼ੰਕਰ ਦੀ ਵਿਸ਼ੇਸ਼ ਰਿਪੋਰਟ ਮੈਂ ਕਿਹੜਾ ਪੰਡਤ ਹਾਂ ਜੀ ਹਾਂ ਸਹੀ ਦੀ ਚੱਠਾ ਨਾਮ ਹੈ ਜੀ ਮੇਰਾ ਸਾਧੂੜੀ ਪਿੰਡ ਹੈ ਜੀ ਇਹ ਪਿੰਡ ਨੂੰ ਖੂਬਸੂਰਤ ਬਣਾਉਣ ਦੇ ਜਾਂਚ ਕਿਵੇਂ ਆਇਆ ਤੇ ਕੀ ਕੀ ਕੀਤਾ ਗਿਆ ਪਿੰਡ ਅ ਪਿੰਡ ਨੂੰ ਜੀ ਖੂਬਸੂਰਤ ਬਣਾਉਣ ਚ ਜੀ ਅ ਪੰਚਾਇਤ ਦਾ ਜਿੱਥੇ ਰੋਲ ਹੈਗਾ ਹੀ ਹੈਗਾ ਉੱਥੇ ਵਰਿੰਦਰ ਦਾ ਵੀ ਬਰਾਬਰ ਦਾ ਰੋਲ ਹੈ ਜੀ ਸਾਡੇ ਪਿੰਡ ਦਾ ਨੌਜਵਾਨ ਹੈ ਜੀ ਮੁੰਡਾ ਗੀਤਕਾਰ ਵੀ ਹੈ ਗਾਇਕ ਵੀ ਹੈ ਜੀ ਤੇ ਇਹਦੇ ਇੱਕ ਜਹਨ ਚ ਸੀਗਾ ਵੀ ਆਪਾਂ ਇੱਕ ਨਿਊ ਡਿਜ਼ਾਈਨ ਦੇਣਾ ਹੈ ਜੀ ਤਾਂ ਇਸਨੇ ਸਾਡੇ ਨਾਲ ਪੰਚਾਇਤ ਨਾਲ ਬਹਿ ਕੇ ਰਾਇ ਮਸ਼ਵਰਾ ਕਰਿਆ ਜੀ ਤੇ ਉਸਨੇ ਉੱਤੇ ਕੰਮ ਕਰਿਆ ਜੀ ਤੇ ਤੁਸੀਂ ਜਿਵੇਂ ਤੁਸੀਂ ਦੇਖ ਰਹੇ ਹੋ ਜੀ ਪੇਂਟ ਘਰਾਂ ਨੂੰ ਚੱਲ ਰਿਹਾ ਹੈ ਜੀ ਇੱਕ ਲਾਲ ਪੇਂਟ ਇੱਕ ਥੀਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਜੋ ਵਿਰਾਸਤੀ ਰੰਗ ਨੇ ਪੁਰਾਣੇ ਉਹ ਉਹਨਾਂ ਨਾਲ ਅਸੀਂ ਪਿੰਡ ਨੂੰ ਸਾਰੇ ਨੂੰ ਸਜਾ ਰਹੇ ਹਾਂ ਜੀ ਸੈਕੰਡਲੀ ਤੁਸੀਂ ਸਾਈਨ ਬੋਰਡ ਦੇਖੇ ਨੇ ਨੇਮ ਬੋਰਡ ਦੇਖੇ ਨੇ ਜੀ ਅ ਪੰਚਾਇਤ ਦੇ ਗ੍ਰਾਮ ਪੰਚਾਇਤ ਦੇ ਕੰਟੈਕਟ ਨੇ ਜੀ ਉਹਤੇ ਮੈਂਬਰਾਂ ਦੇ ਸਰਪੰਚ ਦਾ ਵੀ ਜੇ ਕਿਸੇ ਨੇ ਕਿਸੇ ਵੀ ਮੈਂਬਰ ਜਾਂ ਸਰਪੰਚ ਨੂੰ ਮਿਲਣਾ ਤਾਂ ਉਹ ਸਥਾਨੀ ਨਾਲ ਕਾਲ ਕਰਕੇ ਮਿਲ ਸਕਦਾ ਹੈ ਜੀ ਤੇ ਉਸ ਤੋਂ ਬਾਅਦ ਜਿਵੇਂ ਕਿਲਡ ਵਰਕਰ ਨੇ ਜੀ ਪਿੰਡ ਚ ਕਿਸੇ ਵੀ ਕੰਮ ਦੇ ਕਿਤੇ ਚ ਮਾਹਰ ਨੇ ਉਹਨਾਂ ਦੇ ਬੋਰਡ ਨੇ ਜੀ ਉਹਨਾਂ ਦੀਆਂ ਤਖਤੀਆਂ ਲਾਈਆਂ ਗਈਆਂ ਨੇ ਉਹਨਾਂ ਦੇ ਨਾਮ ਤੇ ਵਕਾਇਦਾ ਉਹਨਾਂ ਦਾ ਕੰਟੈਕਟ ਲਿਖ ਕੇ ਜੀ ਤੇ ਉਸ ਤੋਂ ਬਾਅਦ ਸਾਰੇ ਪਿੰਡ ਨੂੰ ਜੀ ਇੱਕ ਗ੍ਰੇਨਰੀ ਬੁੱਟੇ ਲਾਏ ਗਏ ਨੇ ਜੀ ਤਾਂ ਜੋ ਹਰਿਆ-ਭਰਿਆ ਹੋ ਸਕੇ ਜੀ ਤੇ ਸਾਫ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਜੀ ਤੇ ਇਹ ਤੁਸੀਂ ਇੱਕ ਹੋਰ ਦੇਖਿਆ ਹੋਣਾ ਵੀ ਜਿੰਨੇ ਵੀ ਵਿਰਾਸਤੀ ਚੀਜ਼ਾਂ ਨੇ ਜੀ ਉਹਨਾਂ ਨੂੰ ਪੇਸ਼ ਕੀਤਾ ਗਿਆ ਜੀ ਤਾਂ ਜੋ ਪ੍ਰਾਤਨ ਸਾਡਾ ਵਿਰਸਾ ਸੀਗਾ ਉਹਨੂੰ ਮੋੜ ਵਿਆਗਰ ਕਰੇ ਜਾ ਸਕਦੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹੀ ਅਪੀਲ ਹੈ ਜੀ ਵੀ ਜੇ ਮੈਨੂੰ ਦੀ ਸੋਚ ਹੈ ਰੰਗਲਾ ਪੰਜਾਬ ਬਣਾਉਣ ਦੀ ਤਾਂ ਅਸੀਂ ਕੇ ਰੰਗਲਾ ਪਿੰਡ ਬਣਾਉਣ ਤੋਂ ਸ਼ੁਰੂਆਤ ਕਰੀ ਹੈ ਜੀ ਤੇ ਉਹ ਹੁਣ ਪੀਲ ਕਰਦੇ ਆ ਬੇਨਤੀ ਕਰਦੇ ਆ ਜੀ ਵੀ ਉਹ ਸਾਨੂੰ ਗ੍ਰਾਂਟ ਦੇਣ ਦੀ ਤਾਂ ਜੋ ਅਸੀਂ ਇਸ ਤੋਂ ਵੀ ਵਧੀਆ ਕਰ ਸਕੀਏ ਬਹੁਤ ਅੱਛੀ ਗੱਲ ਹੈ ਜੀ ਜਿਹੜਾ ਪੰਚਾਇਤ ਕੰਨੀਓ ਉਪਰਾਲਾ ਕੀਤਾ ਗਿਆ ਨਾਲ ਸਾਡਾ ਇੱਕ ਬੱਚਾ ਇਹਦੇ ਨਾਲ ਬਰਿੰਦਰ ਸਿੰਘ ਉਨੇ ਅੱਗੇ ਹੋ ਕੇ ਨਾਲ ਬਹੁਤ ਜ਼ਿਆਦਾ ਸਪੋਰਟ ਕੀਤਾ ਹੈਗਾ ਚੰਗੀ ਗੱਲ ਹੈ ਜੀ ਜਦੋਂ ਆਪਣੇ ਪਿੰਡ ਦੇ ਵਿੱਚ ਕੋਈ ਸੁਧਾਰ ਹੋਵੇ ਉਹ ਆਪਣੇ ਚੰਗੇ ਲੱਗ ਹੀ ਹੁੰਦਾ ਹੁੰਦਾ ਹੈ ਨਾ ਤੇ ਦੇਖੋ ਅੱਛੀ ਗੱਲ ਹੈ ਦੇਖਦੇ ਨਾਲ ਕੀ ਪੋਜ਼ਿਟਿਵਿਟੀ ਆਉਗੀ ਇਹਦੇ ਨਾਲ ਪੋਜ਼ਿਟਿਵਿਟੀ ਤਾਂ ਇਹ ਜ਼ਰੂਰ ਆਏਗੀ ਦੇਖੋ ਜਦੋਂ ਆਪਣੇ ਕੋਈ ਚੀਜ਼ ਵਧੀਆ ਚੀਜ਼ ਹੋ ਰਹੀ ਹੈ ਜਿਹਨੂੰ ਚਾਰ ਲੋਕ ਕਹਿ ਰਹੇ ਨੇ ਕਿ ਹਾਂ ਤੁਹਾਡੇ ਪਿੰਡ ਦੇ ਵਿੱਚ ਵਧੀਆ ਹੋ ਰਿਹਾ ਅਸੀਂ ਦੇਖ ਰਹੇ ਹਾਂਗੇ ਸਭ ਤੋਂ ਗਹਾਂ ਵਾਲੀ ਜਨਰੇਸ਼ਨ ਵੀ ਦੇਖੇਗੀ ਜੀ ਇਹ ਚੀਜ਼ ਨੂੰ ਵੀ ਹਾਂ ਸਾਡੇ ਵੱਡਿਆਂ ਦੀ ਸੈਣਿਆਂ ਨੇ ਵੀ ਇੰਨਾ ਕੁਛ ਕੀਤਾ ਸੀ ਸਾਡੇ ਲਈ ਵਧੀਆ ਕੀਤਾ ਸੀਗਾ ਬਹੁਤ ਅੱਛੀ ਗੱਲ ਹੈ ਜੀ ਵਧੀਆ ਗੱਲ ਹੈ ਕਿ ਜੋ ਚੀਜ਼ ਬਣ ਰਹੀ ਹੈ ਚੰਗੇ ਲਈ ਉਹ ਬਣ ਰਹੀ ਹੈ ਸਾਡਾ ਬੀਬੀਆਂ ਭੈਣਾਂ ਦਾ ਸਹਿਯੋਗ ਹੈ ਪੂਰਾ ਹਾਂਜੀ ਪੂਰਾ ਆਲੇ ਲੇਡੀਜ਼ ਦਾ ਪਿੰਡ ਦੀਆਂ ਦਾ ਜੀ ਸਹਿਯੋਗ ਹੈਗਾ ਜਿੱਥੇ ਇਹ ਕਹਿੰਦੇ ਨੇ ਜਾਣ ਨੂੰ ਕੋਈ ਸਫਾਈ ਕਰਨ ਨੂੰ ਗੁਰਦੁਆਰਾ ਸਾਹਿਬ ਤੇ ਜੋ ਧਾਰਮਿਕ ਸਥਾਨ ਨੇ ਜੇ ਸਫਾਈ ਹੁੰਦੀ ਆ ਉੱਥੇ ਸਾਰੀਆਂ ਲੇਡੀਜ਼ ਜਾਣਦੀਆਂ ਨੇ ਜੀ ਕਿਤੇ ਵੀ ਦਾ ਇਹ ਤੁਹਾਡਾ ਕੀ ਨਾਲ ਨਾਮ ਹੈ ਔਰ ਜਨਮਤ ਕਿੰਨਾ ਹੈ ਮੇਰਾ ਨਾਮ ਸਿੰਘ ਬਰੇਂਦਰ ਹੈ ਜੀ ਤੇ ਜਿਹੜੀਆਂ ਦੀ ਚੀਜ਼ੀ ਆ ਸਵੇਰੇ ਮਾਰਨਿੰਗ ਉੱਠਦੇ ਆ ਤੇ ਬਹੁਤ ਇਹ ਪਿੰਡ ਹੈ ਜਿਹੜਾ ਇਹ ਇਸ ਤਰ੍ਹਾਂ ਫੂਟ ਬਣਾਉਣ ਲਈ ਜਨਮਤ ਕਿਹਾ ਹੈ ਦੁਵਾਰੀ ਕਰ ਲਓ ਜੀ ਇਹਨੂੰ ਇਹ ਸੀਗਾ ਜੀ ਇਹ ਡ੍ਰੀਮ 7-8 ਸਾਲ ਤੋਂ ਸੀਗਾ ਕਿਉਂਕਿ ਕਿਤੇ ਵੀ ਆਪਾਂ ਬਾਹਰ ਘੁੰਮਣ ਜਾਂਦੇ ਆ ਫੋਨ ਹੁਣ ਮਿਲਦਾ ਹੈ ਤੇ ਉਹ ਇਹ ਪਿੰਡ 'ਚੇ ਪੈਦਾ ਕਰਨ ਦਾ ਡ੍ਰੀਮ ਸੀਗਾ ਵੀ ਆਪਾਂ ਸਕੂਨ ਪਿੰਡ 'ਚ ਹੀ ਪੈਦਾ ਪਿੰਡ ਨੂੰ ਹੀ ਇੰਨਾ ਖੂਬਸੂਰਤ ਬਣਾ ਦਈਏ ਕਿ ਕੋਈ ਵੀ ਸਾਡੇ ਪਿੰਡ ਆਵੇ ਤਾਂ ਚਾਹੇ ਬਾਗ ਜਾਂ ਕੀ ਬਾਤ ਹੈ ਗੱਲਬਾਤ ਐਂਡ ਕੀਤੀ ਹੋਈ ਆ ਪਿੰਡ ਵਾਲਿਆਂ ਨੇ ਜੋ ਚੀਜ਼ ਕਹਾਣੀ ਸੀਗੀ ਉਹ ਚੀਜ਼ ਸਾਰੇ ਕਹਿ ਵੀ ਰਹੇ ਨੇ ਮੀਡੀਆ ਦੇ ਥਰੂ ਵੈਸੇ ਮੈਂ ਰਾਈਟਰ ਐ ਜੀ ਇਹ ਗਾਣੇ ਵਗੈਰਾ ਲਿਖਦਾ ਥੋੜਾ ਜਿਹਾ ਗਾਓ ਦੋ ਲਫ਼ਜ਼ ਉਹ ਸੀਗਾ ਜੀ ਕਹਿੰਦਾ ਹੁ ਕਦੇ ਮਹਰ ਕੇ ਵੇਖੀ ਜੇੜੀ ਨਹੀਂ ਮੇਰਾ ਪਿੰਡ ਐ ਮੇਰਾ ਪਿੰਡ ਸੱਦ ਹੋੜੀ ਨਹੀਂ ਜਮਾ ਸ਼ੀਸ਼ੇ ਵਾਂਗ ਚਮਕਾਤਾ ਨਹੀਂ ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨਹੀਂ ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨਹੀਂ ਕਿ ਕਿਥੇ ਚਿੜੀਆਂ ਆ ਗਏ ਆ ਬੜੀਆਂ ਫੁੱਲ ਸੂਰਦੇ ਕਿੱਥੋਂ ਲੈਂਦੇ ਨੇ ਜਿਹੜੀਆਂ ਇਹ ਬਾਈ ਜੀ ਸਵੇਰੇ ਬੰਦਾ ਮਾਰਨਿੰਗ ਉੱਠਦਾ ਜੀ ਕਿੜੀਆਂ ਦੀ ਚੀਚੀ ਬੰਦੇ ਦੇ ਕੰਨੀ ਪਵੇ ਤਾਂ ਬੰਦੇ ਦਾ ਸਾਰਾ ਟੈਂਪਰੇਸ ਨੇ ਇਹ ਆਸਟ੍ਰੇਲੀਆ ਦੀਆਂ ਕਿਡੀਆਂ ਨੇ ਹਾਂਜੀ ਤੇਰੀ ਬਤੋਇਆ ਨੇ ਦੇ ਲਈ ਇਹ ਪਟਿਆਲੇ ਆਉਂਦੀਆਂ ਨੇ ਜੀ ਆਪਣੀ ਪਟਿਆਲੇ ਤੋਂ ਅਸੀਂ ਬਾਹਰੋਂ ਪੋਰਟ ਕਰਾ ਕੇ ਪਟਿਆਲੇ ਤੋਂ ਲੈ ਕੇ ਆਂਦੇ ਆਂ ਰੇਟ ਵਗੈਰਾ ਜਾਂ ਖਾਣਾ ਪੀਣਾ ਕੀ ਇਹ ਫੂਡ ਹੈ ਜਿਹੜਾ ਇਹਨਾਂ ਦਾ ਜੋ ਵੀ ਬਾਜਰਾ ਟਾਈਪ ਕੋਈ ਆਈਟਮ ਹੈ ਜੀ ਉਹ 1 ਮਹੀਨੇ ਦਾ ਫੂਡ ਹੈ ਜਿਹੜਾ ਇਹਦੇ ਬਿੱਤੀ ਪਿੰਜਰੇ ਦੇ ਐਡ ਹੈ ਉਸ ਤੋਂ ਬਾਅਦ ਜੀ ਦੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੌਸਮ ਚੀਜ਼ ਦੇ ਹਿਸਾਬ ਨਾਲ ਤਾਂ ਅਸੀਂ ਜਿਹੜੀ ਮੈਡੀਸਨ ਆ ਉਹ ਵੀ ਵਿੱਚ ਲੱਗੀ ਹੋਈ ਆ ਪਿੰਡ ਦੇ ਤਾਂ ਅਸੀਂ ਇਹਦੇ ਵਾਸਤੇ ਬੱਚਿਆਂ ਦੀ ਡਿਊਟੀ ਲਾਈ ਆ ਛੋਟਿਆਂ ਦੀ ਕੋਈ ਇਹਨਾਂ ਨੂੰ ਪਾਣੀ ਦਾ ਜਾਂ ਉਹ ਸਭ ਸੰਭਾਲਦਾ ਤੇ ਉਹ ਬੱਚਿਆਂ ਨੂੰ ਵੀ ਅਸੀਂ ਐਪਰੀਸ਼ੀਏਟ ਕਰਿਆ ਕਰਾਂਗੇ ਮਹੀਨੇ ਬਾਅਦ ਕੋਈ ਵੀ ਪੜ੍ਹਾਈ ਦੀ ਲੋੜਿੰਦੀ ਚੀਜ਼ ਆ ਉਹਨਾਂ ਨੂੰ ਕਿ ਉਹ ਸਾਰੇ ਮੁੰਡਿਆਂ ਨੌਜਵਾਨਾਂ ਵੱਲੋਂ ਵਰਾਸਤੀ ਚੀਜ਼ਾਂ ਜਿਹੜੀਆਂ ਵਧੀਆ ਵਧੀਆ ਤਾਂਗੇ ਨਾਲ ਲਾਈਆਂ ਨੇ ਉਹਨਾਂ ਕਿ ਕੀ ਸੋਚਦੇ ਵਰਾਸਤੀ ਚੀਜ਼ਾਂ ਉਹ ਸਾਰੀ ਅਸੀਂ ਕਿਤੋਂ ਇਹ ਨਹੀਂ ਵੀ ਬਾਹਰੋਂ ਮੁੱਲ ਲੈ ਕੇ ਆਏ ਜਾਂ ਕੋਈ ਨਕਲੀ ਲੈ ਕੇ ਆਏ ਆ ਉਹ ਸਾਰੀਆਂ ਪਿੰਡ ਦੀ ਹੀ ਚੀਜ਼ਾਂ ਨੇ ਪਿੰਡ ਦੀਆਂ ਅੰਟੀਕ ਚੀਜ਼ਾਂ ਨੇ ਉਹਨਾਂ ਨੂੰ ਅਸੀਂ ਰਿਪੇਅਰ ਕਰਾ ਕੇ ਉਹਦੇ ਵਿੱਚ ਜੂਲ ਹੈ ਜੀ ਗੱਡੇ ਦਾ ਜਾਂ ਡਾਹੇ ਨੇ ਜੀ ਜਿਹੜਾ ਮਾਧਿਆਂ ਦੇ ਭੱਜਣ ਤੋਂ ਪਾਏ ਜਾਂਦੇ ਸੀਗੇ ਜਿੰਦਰ ਹੈ ਜੀ ਹਲੀ ਹੈ ਪੰਜਾਲੀ ਹੈ ਤੇ ਵਧਾਣੀਆਂ ਨੇ ਅੰਟੀਕ ਜਿਵੇਂ ਐਕਸਟ ਪਹਿਲਾਂ ਅਸਲੀ ਵਧਾਣੀਆਂ ਉਹ ਚ ਅਸੀਂ ਕੋਈ ਛੇੜਛਾੜ ਨਹੀਂ ਕੀਤੀ ਉਹਨਾਂ ਨੂੰ ਸਿਰਫ ਅਸੀਂ ਪੇਂਟ ਕੀਤਾ ਜਾਂ ਪਾਲਿਸ਼ ਦਾ ਕੰਮ ਕੀਤਾ ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਲੇ ਲੱਗਣੋਂ ਰਹਿੰਦੀਆਂ ਨੇ ਉਹ ਮਿਸਤਰੀ ਰਿਪੇਅਰ ਕਰ ਕੀ ਹੈ ਮਕਸਦ ਇਹ ਜੀ ਬੱਚਿਆਂ ਨੂੰ ਇਹਨਾਂ ਨੂੰ ਇਹ ਜੇ ਬੱਚੇ ਨੇ ਆਪਣੀ ਦਾਦੀ ਦਾ ਪਰਦਾਦੀ ਦਾ ਨਾਮ ਵੀ ਨਹੀਂ ਪਤਾ ਤੇ ਉੱਥੇ ਜਾ ਕੇ ਬੜਾ ਦੁੱਖ ਲੱਗਦਾ ਯਾਰ ਵੀ ਜਦੋਂ ਇੱਕ ਨਾਮ ਹੀ ਨਹੀਂ ਪਤਾ ਤੇ ਉਹ ਹੋਰ ਔਜਾਰਾਂ ਦੇ ਜਾਂ ਸੰਦਾਂ ਦੇ ਤਾਂ ਬੜੀ ਦੂਰ ਦੀ ਗੱਲ ਹੈ ਜਦੋਂ ਇੱਕ ਆਪਣੀ ਦਾਦੀ ਦਾ ਨਾਮ ਨਹੀਂ ਪਤਾ ਵੀ ਇਹਨਾਂ ਨੂੰ ਮਕਸਦ ਜੋੜਨ ਦਾ ਵੀ ਜਿਵੇਂ ਅਸੀਂ ਚਰਖੇ ਲਗਾਏ ਨੇ ਅ ਕੰਦਰ ਉੱਤੇ ਤੁਸੀਂ ਚੈੱਕਰ ਕੀਤਾ ਹੋਊਗਾ ਚਰਖੇ ਲਗਾਏ ਨੇ ਉਹ ਸੀ ਪ੍ਰੋਪਰ ਜਿਹੜਾ ਬਜ਼ੁਰਗਾ ਚਾਹੀਏ ਉਹ ਅੱਜ ਸਾਡੇ ਵਿੱਚ ਬੈਠੇ ਨੇ ਜਾਂ ਨਹੀਂ ਬੈਠੇ ਤਾਂ ਉਹਨਾਂ ਦਾ ਪ੍ਰੋਪਰ ਜਿਨ੍ਹਾਂ ਦਾ ਚਰਖਾ ਉਹਨਾਂ ਦਾ ਨਾਮ ਲਿਖਿਆ ਗਿਆ ਇਨੇ ਅਗੇ ਕੋਰ ਨਹੀਂ ਲੱਗਦਾ ਸੀ ਕੁਰ ਲੱਗਦਾ ਸੀ ਜਿਵੇਂ ਗੁਰਨਾਮ ਕੁਰ ਦਾ ਚਰਖਾ ਗੁਰਨਾਮ ਕੌਰ ਦਾ ਚਰਖਾ ਨਹੀਂ ਕੁਰ ਦਾ ਚਰਖਾ ਤੇ ਉਹ ਉਵੇਂ ਪੁਰਾਣੀ ਠੇਡ ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਸਾਡੀ ਅਸਲੀ ਭਾਸ਼ਾ ਦਾ ਸਾਡੇ ਕਿਹੜਾ ਸੰਦ ਹੈ ਜਿਹੜਾ ਖੇਤੀ ਦਾ ਕਿਸ ਪਰਪੇ ਦੀ ਯੂਜ਼ ਉਹ ਅੱਜ ਦੇ ਜਿਹੜੇ ਅੱਜ ਦੇ ਪਰਿਵਾਰਾਂ 'ਚੋਂ ਉਹ ਚੀਜ਼ਾਂ ਨੂੰ ਜਹਨ ਤੋਂ ਜਿਹੜੀਆਂ ਨਿਕਲਦੀਆਂ ਜਾਂ ਉਹ ਦੁਆਰਾ ਮਤਲਬ ਦੁਆਰਾ ਜੀ ਦੁਆਰਾ ਬਿਲਕੁਲ ਕਿਉਂਕਿ ਇਹ ਚੀਜ਼ਾਂ ਅੰਬਰਸਰ ਬਣਿਆ ਹੋਇਆ ਸਾਡਾ ਪਿੰਡ ਜਾਂ ਤੁਸੀਂ ਅੰਬਰਸਰ ਹਵੇਲੀ ਬਣੀ ਹੋਈ ਆ ਉਹਦੀ ਜੱਫਾ ਪੈਸੇ ਦੇਖ ਕੇ ਉਹਨਾਂ ਨੂੰ ਇੱਕ ਪੈਸੇ ਜੇਬ ਚੋਂ ਖਰਚ ਕੇ ਦੇਖ ਕੇ ਆਉਣੇ ਤੇ ਉਹ ਕਿਉਂ ਨਾ ਉਹ ਉਲਟਾ ਉਹ ਨਕਲੀ ਹੁੰਦੀਆਂ ਤੇ ਉਲਟਾ ਕਿਉਂ ਨਾ ਵੀ ਅਸੀਂ ਪਿੰਡ ਚੋਂ ਇਕੱਠਾ ਕਰਕੇ ਵੇਚ ਤੁਹਾਡੀ ਕੋਈ ਪਿੰਡ ਚ ਆਵੇ ਹੁਣ ਪਹਿਲਾਂ ਜਿਵੇਂ ਉਹ ਸੱਤੀ ਜਰੀਏ ਕਿਵੇਂ ਜਿਵੇਂ ਕੋਈ ਪਿੰਡ ਦੇ ਵਿਅਕਤੀ ਨਾਲ ਆਪਾਂ ਕਿਤੇ ਉਹ ਸੂਤਰ ਪੰਜਣੇ ਹਾਂਜੀ ਹਾਂਜੀ ਉਹ ਇਹ ਆ ਜੀ ਸਾਡੇ ਪਿੰਡ ਦੇ ਵਿੱਚ ਅਸੀਂ ਪ੍ਰੀ ਵੈਡਿੰਗ ਵਾਲਾ ਕਨਸੈਪਟ ਸੋਚਿਆ ਜੇ ਕੋਈ ਬਾਹਰ ਕਰਦਾ ਹੈ ਜਿਵੇਂ ਪਹਿਲਾਂ ਹਾਂਜੀ ਹਾਂ ਕਿਉਂਕਿ ਪਿੰਡ ਦੇ ਵਿੱਚ ਕਿਸੇ ਨੇ ਫਿਲਮ ਸ਼ੂਟ ਕਰਨੀ ਹੈ ਜਾਂ ਪ੍ਰੀ ਵੈਡਿੰਗ ਕਰਨੀ ਹੈ ਜਾਂ ਕੋਈ ਵੀ ਗਾਣੇ ਦੀ ਸ਼ੂਟ ਕਰਨੀ ਹੈ ਤਾਂ ਸਾਡੇ ਕੋਲੇ ਪ੍ਰੋਪਰ 8-9 ਸੈੱਟ ਤਿਆਰ ਨੇ ਉਹਦੇ ਵਿੱਚ ਜਿਹੜੇ ਸਾਡੇ 72 ਦੇ ਜਾਂ 75 ਦੇ 82 ਦੇ ਸਨ 82 ਦੇ ਬਣੇ ਹੋਏ ਘਰ ਨੇ ਅਸੀਂ ਉਹਨਾਂ ਨੂੰ ਪ੍ਰੋਪਰ ਉਮੀ ਪ੍ਰਾਣੀ ਦੇਖ ਦੇ ਕੇ ਪ੍ਰਾਣਾ ਕਲਰ ਦੇ ਕੇ ਉਹਨਾਂ ਨੂੰ ਡਿਜ਼ਾਈਨ ਕੀਤਾ ਹਾਂ ਜੀ ਵੀਰਾਂ ਸੰਦੂਕ ਹੈ ਕਿੱਥੋਂ ਮਿਲਿਆ ਸੰਦੂਕ ਹੈ ਜੀ ਸਾਡੇ ਪਿੰਡ ਦਾ ਪਰਿਵਾਰ ਹੈ ਜੀ ਉਹ ਦੁਨੀਆ 'ਚ ਤਾਂ ਨਹੀਂ ਹੈਗੇ ਜਿਨ੍ਹਾਂ ਦਾ ਸੰਦੂਕ ਹੈ ਤੇ ਉਹ ਇਹਨਾਂ ਨੂੰ ਬੇਨਤੀ ਕੀਤੀ ਸੀ ਉਹਨਾਂ ਦੇ ਨਾਲ ਵਾਲੇ ਪਰਿਵਾਰ ਵਾਲਿਆਂ ਨੂੰ ਤੇ ਉਹਨਾਂ ਨੇ ਆਪਣੇ ਸਾਨੂੰ ਬੈਠਕ ਦਾ ਦਰਵਾਜ਼ਾ ਖੋਲ੍ਹਿਆ ਤੇ ਸੰਦੂਕ ਮਿਲਿਆ तकरीबन 120 21 ਸਾਲ ਪੁਰਾਣਾ ਸੰਦੂਕ ਹੈ ਤੇ ਇਸ 'ਚੋਂ ਸਾਨੂੰ ਸਮਾਨ ਇਹ ਵੀ ਅੰਟੀਕ ਤਾਂ ਹੈਗਾ ਹੀ ਹੈਗਾ ਤੇ ਇਸ 'ਚੋਂ ਸਮਾਨ ਵੀ ਹੈ ਜਿਹੜਾ ਬਿਲਕੁਲ ਅੰਟੀਕ ਮਿਲਿਆ ਸਨ 1968 ਦੀ ਘੜੀ ਹੈ ਉਹਨਾਂ ਨੇ ਜਿਨ੍ਹਾਂ ਦਾ ਸੰਦੂਖ ਉਹਨਾਂ ਨੇ ਖਰੀਦੀ ਹੋਣੀ ਉਹ ਟਰੱਕ ਚਲਾਉਂਦੇ ਸੀਗੇ ਬੰਬੇ ਤੋਂ ਖਰੀਦੀ ਹੋਈ ਕ੍ਰਿਸਟ ਕ੍ਰਿਪਟ ਕੰਪਨੀ ਦੀ ਵਾਚ ਹੈ 280 ਰੁਪਏ ਦੀ ਖਰੀਦੀ ਹੋਈ ਹੈ ਉਸ ਸਮੇਂ ਠਾਢ ਜੇ ਉਸ ਟਾਈਮ ਦੀ ਕੀਮਤ ਤੇ ਅੱਜ ਦੀ ਕੀਮਤ ਨੂੰ ਮਲਾਈਏ ਤਾਂ 40-45000 ਰੁਪਏ ਕੀਮਤ ਦੀ ਬਣਦੀ ਹੈ ਘੜੀ ਦੀ ਹੋਰ ਉਰਦੂ ਦੇ ਵਿੱਚ ਬੜੇ ਖਤ ਜਿਹੜੇ ਲਿਖੇ ਹੋਏ ਆ ਤੇ ਚਿੱਠੀਆਂ ਮਿਲੀਆਂ ਨੇ ਜੀ ਪੁਰਾਣੇ ਮਾਡਲ ਦੀਆਂ ਲਿਖੀਆਂ ਹੋਈਆਂ ਜਿੱਦਾਂ ਦਾ ਪੁਰਾਣਾ ਫੋਨ ਨਹੀਂ ਹੈਗੇ ਸੀ ਜਿੱਦਾਂ ਲਿਖਦੇ ਸੀਗੇ ਇੱਕ ਦੂਜੇ ਨੂੰ ਸੱਦਾ ਪੱਤਰ ਦੇਣ ਲਈ ਤੇ ਹੋਰ ਉਰਦੂ ਦੇ ਵਿੱਚ ਬੜਾ ਕੁਝ ਲਿਖਿਆ ਹੋਇਆ ਮਿਲਿਆ ਬੈਂਕ ਕਾਪੀ ਬੈਂਕ ਅਕਾਊਂਟ ਦੀ ਕਾਪੀ ਮਿਲੀ ਆ ਔਰ ਰੈੱਡ ਕਰਾਸ ਦਾ ਜਿਹੜਾ ਦਾਨ ਕੀਤਾ ਹੋਇਆ ਮਿਲਿਆ 1 ਰੁਪਿਆ ਦਾਨ ਕੀਤਾ ਉਹਨਾਂ ਨੂੰ ਬਿਲਕੁਲ ਬਿਲਕੁਲ ਹੋ ਹੋ ਜੀ ਬਿਲਕੁਲ ਉਵੇਂ ਹੀ ਪਿਆ ਉਹ ਜਿਹੜਾ ਉਰਦੂ ਦੇ ਵਿੱਚ ਸਮਾਨ ਆਉ ਸਾਡੇ ਪਿੰਡ ਮਸਜਿਦ ਵਿੱਚ ਮੌਲਵੀ ਸਾਹਿਬ ਨੇ ਉਹਨਾਂ ਨੂੰ ਪੜ੍ਹਾਵਾਵਾਂਗੇ ਵੀ ਉਰਦੂ ਦੇ ਵਿੱਚ ਕੀ ਲਿਖਿਆ ਕੋਬੀ ਕੋਬੀ ਪੜ੍ਹਨਗੇ ਉਹ ਤੇ ਫਿਰ ਉਹ ਕਿੱਥੋਂ ਉਹਨਾਂ ਦੇ ਘਰ ਤੋਂ ਹੈ ਕੋਈ ਹੁਣ ਨਹੀਂ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਤਾਂ ਨਹੀਂ ਹੈਗਾ ਉਹਨਾਂ ਦੇ ਵੈਸੇ ਚਾਚੇ ਤਾਇਆ ਚੋਂ ਹੈਗੇ ਤੇ ਉਹਨਾਂ ਦੀ ਯਾਦ ਚੇਤੇ ਕੀ ਕਰਦੇ ਆ ਤੇ ਸੰਦੂਖ ਨੂੰ ਅਸੀਂ ਇੱਕ ਸਲਾਹ ਕੀਤੀ ਹੈ ਸਾਰੇ ਨਗਰ ਨਾਲ ਇੱਕ ਅਸੀਂ ਪਿੰਡ ਦਾ ਕੋਈ ਸਾਂਝੀ ਜਗ੍ਹਾ ਤੇ 뮤ਜ਼ੀਅਮ ਬਣਾ ਰਹੇ ਹਾਂ ਉਹਦੇ ਵਿੱਚ ਸੰਦੂਖ ਸਾਡੇ ਕੋਲ ਤਿੰਨ ਸੰਦੂਖ ਨੇ ਜੀ ਪੂਰੇ ਪਿੰਡ ਚੋਂ ਨਿਕਲੇ ਉਸ ਚ ਚਰਖੇ ਹੋਗੇ ਜਾਂ ਸਾਡੇ ਦੋ ਤਿੰਨ ਰੰਗੀ ਪਲੇ ਕਰਦੇ ਸੀਗੇ 1980 82 ਦੇ ਵਿੱਚ ਉਹਨਾਂ ਨੇ ਅੱਗੇ ਸਾਮੀਆਂ ਹੋਈਆਂ ਸੀ ਰੰਗੀਆਂ ਔਰ ਰਿਪੇਅਰ ਲਈ ਪਟਿਆਲੇ ਭੇਜੀਆਂ ਨੇ 나ਗੀ ਵਾਲਿਆਂ ਦੇ ਤੇ ਉਹ ਰੰਗੀਆਂ ਲਗਾਵਾਂਗੇ ਪ੍ਰਾਤਨ ਜਿਹੜੇ ਸਾ ਜਿਹੜੇ ਅੱਜ ਨਹੀਂ ਮਿਲਦੇ ਜਿਹੜੇ ਉਹ ਸਾਜ ਨੇ ਕੋਈ ਹੋਰ ਵੀ ਪ੍ਰਾਤਨ ਜੰਮੇ ਸਾਡੇ ਕੋਲ ਇੱਕ ਸਟੋਪ ਪਿਆ ਜੀ ਉਹ ਸਟੋਪ ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ ਕੈਮਰੇ ਤੇ ਹਾਂ ਜੀ ਬਾਬਾ ਰਾਮਤਾ ਜੀ ਸਾਡੇ ਪਿੰਡ ਵਿੱਚ ਉਹਨਾਂ ਬਾਰੇ ਕੋਈ ਦੱਸ ਦਿਓ ਉਹ ਬੜਾ ਅੱਛੇ ਕਲਾਕਾਰ ਸੀਗੇ ਜੀ ਤੁੰਬੀ ਦੇ ਬੜੀ ਅੱਛੀ ਤੁੰਬੀ ਪਲੇ ਕਰਦੇ ਸੀ ਵੱਡੇ ਵੱਡੇ ਕਲਾਕਾਰਾਂ ਨਾਲ ਉਹਨਾਂ ਨੇ ਤੁੰਬੀ ਪਲੇ ਕੀਤੀ ਹੈ ਤੇ ਮੰਦ ਭਾਗੀ ਵੀ 2 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਉਹ ਆਪਣੀ ਜਿਹੜੀ ਤੁੰਬੀ ਸੀਗੀ ਉਹ 700 ਲਗਾਏ ਹੋ ਸੀ ਉਹਨਾਂ ਆਪਣੀ ਤੁੰਬੀ ਦੇ ਬਾਜੇ ਜਿੰਨੇ ਸੁਰ ਉਹਨਾਂ ਨੇ ਤੁੰਬੀ ਤੇ ਲਗਾਏ ਹੋ ਸੀਗੇ ਬਾਕੀ ਫਸਟ ਫਿੰਗਰ ਤੇ ਅ ਗੁੱਠੇ ਨਾਲ ਉਹ ਦੋ ਆਪਣੇ ਉਂਗਲਾਂ ਨੂੰ ਯੂਜ਼ ਕਰਕੇ ਤੁੰਬੀ ਪਲੇ ਕਰਦੇ ਸੀ ਵੈਸੇ ਚਾਰ ਪੋਟਿਆਂ ਤੇ ਪਲੇ ਹੁੰਦੀ ਆ ਤੇ ਉਹਨਾਂ ਦੀ ਆਪਣੀ ਕਲਾ ਸੀ ਆਪਣੀ ਸਾਦਗੀ ਸੀ ਉਹਨਾਂ ਚ ਤੇ ਬੜਾ ਹਾਂਜੀ ਅਸੀਂ ਵੀ ਕਈ ਵਾਰੀ ਬਠਿੰਡੇ ਸਾਈਡ ਵੀ ਮੈਂ ਗਿਆ ਜੀ ਬਠਿੰਡੇ ਸਾਈਡ ਵੀ ਜਦੋਂ ਦੱਸਿਆ ਵੀ ਸਾਡਾ ਪਿੰਡ ਸਾਧੇੜੀ ਦਾ ਬਾਬਾ ਰਾਮਤਾ ਜੀ ਵਾਲਾ ਸਾਧੇੜੀ ਇਹ ਪੁੱਛਿਆ ਗਿਆ ਸਾ ਤੋਂ ਇਹ ਨਾਲੋਂ ਕੁਝ ਖਾਸ ਫਾਦੇ ਸੀ ਹਾਂ ਜੀ ਕੋਈ ਯਾਦ ਨਹੀਂ ਉਹ ਮੈਨੂੰ ਇੱਕ ਚੀਜ਼ ਉਹਨਾਂ ਦੀ ਜਰੂਰੀ ਯਾਦ ਹੈ ਮੈਨੂੰ ਪ੍ਰੋਪਰ ਤਾਂ ਨਹੀਂ ਯਾਦ ਇੱਕ ਵਾਰ ਗਾਉਂਦੇ ਹੁੰਦੇ ਸੀ ੍ਹੇਮਕੁੰਡ ਦੇ ਵਾਸੀ ਨੂੰ ਮੈਂ ਬੰਧਣਾ ਬਾਰੋ-ਬਾਰ ਕਰਾਂ ਉਹ ਬੜੀ ਅੱਛੀ ਲੱਗਦੀ ਸੀ ਮੈਨੂੰ ਅੱਜ ਵੀ ਮੈਂ YouTube ਤੇ ਕਈ ਵਾਰੀ ਸੁਣਦਾ ਤੇ ਬਾਕੀ ਬੜੇ ਅੱਛੇ ਕਲਾਕਾਰ ਸੀ ਕੀ ਕਹਿਣਾ ਜਾਉਣਾ ਪੰਜਾਬ ਮੁੱਖ ਮੰਤਰੀ ਅਸੀਂ ਇਹ ਪਿੰਡ ਦੀ ਐਂਟਰੀ ਤੇ ਇੱਕ ਬੋਰਡ ਲਗਾਇਆ ਜੀ ਵੀ ਜੇ ਇਹ ਪਿੰਡ ਰੰਗਲਾ ਪੰਜਾਬ ਜਾਂ ਸਾਫ ਸਫਾਈ ਦਾ ਅਵਾਰਡ ਦੇ ਹੱਕਦਾਰ ਹੈ ਤਾਂ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਸਾਡੇ ਨਗਰ ਨਾਲ ਆਪ ਸੰਪਰਕ ਕਰਨ ਕਿਉਂਕਿ ਮਾਨ ਸਾਹਿਬ ਕਹਿੰਦੇ ਨੇ ਵੀ ਰੰਗਲਾ ਪੰਜਾਬ ਬਣਾਉਣਾ ਹੈ ਬਣਾਉਣਾ ਠੀਕ ਹੈ ਜੀ ਤੇ ਆ ਵੀ ਅਸੀਂ ਪਹਿਲ ਕੀਤੀ ਹੈ ਉਹ ਚੀਜ਼ ਦੀ ਸਾਰੇ ਨਗਰ ਦੇ ਪਿੰਡ ਨੇ ਰਲ ਕੇ ਅਸੀਂ ਇੱਕ ਸਟਾਰਟ ਕਰਤਾ ਹੈ ਰੰਗਲਾ ਪੰਜਾਬ ਉੱਥੇ ਸਾਡੇ ਇੱਥੇ ਵਿਜ਼ਿਟ ਕਰੇ ਕੋਈ ਵੀ ਚਾਹੇ ਸਾਡੇ ਏਰੀਆ ਦਾ ਐਮ.ਐਲ.ਏ. ਆ ਜਾਂ ਕੋਈ ਵੀ ਐਮ.ਪੀ.ਆ ਜਾਂ ਕੋਈ ਮੁੱਖ ਮੰਤਰੀ ਜੋ ਵੀ ਹੈ ਠੀਕ ਹੈ ਜੀ ਇੱਕ ਵਾਰੀ ਸਾਡੇ ਪਿੰਡ ਵਿਜ਼ਿਟ ਕਰੇ ਉਹ ਆਪਣਾ ਸਾਡੀ ਕਲਾ ਨੂੰ ਦੇਖੇ ਵੀ ਅਸੀਂ ਕੀ ਕੀ ਅਨੋਖਾ ਕੀਤਾ ਆਮ ਪਿੰਡਾਂ ਨਾਲੋਂ ਹਟ ਕੇ ਦੇਵਦੇਸ਼ ਸਿੰਘ ਦੇਵਮਾਨ ਉਹਨਾਂ ਨੂੰ ਚੈਨਲ ਦੀ ਰੇ ਕੋਈ ਅਪੀਲ ਕਰੋ ਅਪੀਲ ਇਹ ਹੈ ਜੀ ਦੇਖੋ ਕੋਈ ਵੀ ਐਪਰੀਸ਼ੀਏਟ ਕਰਨਾ ਤਾਂ ਸਾਰਿਆਂ ਦਾ ਫਰਜ਼ ਆ ਜੇ ਕੋਈ ਕਿ ਪਿੰਡ ਨੇ ਚੰਗੀ ਚੀਜ਼ ਕੀਤੀ ਆ ਤਾਂ ਚਾਹੇ ਕੋਈ ਉਹ ਸੰਸਦ ਦਾ ਕੋਈ ਧਾਰਮਿਕ ਸੰਸਦਾਂ ਹੈਗੀ ਆ ਜਾਂ ਕੋਈ ਪੋਲਿਟਿਕਲ ਬੰਦਾ ਕੋਈ ਵੀ ਕਿਸੇ ਵੀ ਪਾਰਟੀ ਨਾਲ ਸਬੰਧ ਰੱਖਦਾ ਐਪਰੀਸ਼ੀਏਟ ਕਰਨਾ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਆਲਾ ਕੰਮ ਆ ਇਹ ਕਿਉਂਕਿ ਇਹ ਸਾਰਾ ਨਗਰ ਦਾ ਸਾਂਝਾ ਕੰਮ ਹੈ ਤੇ ਅਸੀਂ ਚੀਜ਼ਾਂ ਉਹ ਪਿੰਡ ਚ ਕੀਤੀਆਂ ਨੇ ਜਿਹੜੀਆਂ ਕਿਸੇ ਪਿੰਡ ਸ਼ਾਇਦ ਨਾ ਮਿਲਣ ਕਿਉਂਕਿ ਪਿੰਡ ਬਹੁਤ ਪੰਜਾਬ ਦੇ ਪਿੰਡ ਨੇ ਸੋਹਣੇ ਬਹੁਤ ਨੇ ਪਰ ਇਹ ਜਿਹਾ ਕਨਸੈਪਟ ਨਹੀਂ ਵੀ ਪੂਰੇ ਪਿੰਡ ਨੂੰ ਇਹ ਪੇਂਟ ਹੋਇਆ ਹੋਵੇ ਔਰ ਪੂਰੇ ਪਿੰਡ ਚ ਗ੍ਰੀਨਰੀ ਹੋਵੇ ਤਕਰੀਬਨ ਸਾਡਾ ਮੋਟਿਵ ਹੈ ਵੀ ਤਕਰੀਬਨ ਸਾਰੇ ਘਰਾਂ ਦੇ ਬਾਹਰ ਗ੍ਰੀਨਰੀ ਹੈ ਜੀ ਲਾਸਟ ਸ਼ਾਟ ਕੀ ਅੱਗੇ ਕੀ ਹੋਵੇ ਲਾਸਟ ਏਰੀਆ ਵਿੱਚ ਕੋਈ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਕਰਦੇ ਆ ਤਾਂ ਸਾਨੂੰ ਸਭ ਤੋਂ ਵੱਡੀ ਸਮੱਸਿਆ ਜਿਹੜੀ ਅ ਮਰੇਕ ਕੋਟਲਾ ਢਿੰਗੀ ਤੋਂ ਰੋਡ ਤੇ ਉੱਤੇ ਸਥਿਤ ਸਾਡਾ ਪਿੰਡ ਉਹ 3 ਕਿਲੋਮੀਟਰ ਹਟ ਕੇ ਆ ਉਹ ਸਾਨੂੰ ਸੜਕ ਦੀ ਬਹੁਤ ਵੱਡੀ ਪ੍ਰੋਬਲਮ ਹੈ ਸਾਡੇ ਬੱਚੇ ਸਾਡਾ ਸਕੂਲ ਹੈ ਜਿਹੜਾ ਉਹ 5ਵੀਂ ਤੱਕ ਹੈ 8ਵੀਂ 10ਵੀਂ ਵਾਲੇ ਬੱਚੇ ਢਿੰਗੀ ਪਿੰਡ ਪੜਨ ਜਾਂਦੇ ਆ ਤੇ ਉਹ ਸਾਨੂੰ ਸੜਕ ਦੀ ਬਹੁਤ ਉਹ ਸਾਰੀ 7x8 ਫੁੱਟੀ ਸੜਕ ਹੈ ਉਹ ਸਾਨੂੰ 14 ਫੁੱਟੀ ਸੜਕ ਅਸੀਂ ਉਹਨਾਂ ਤੋਂ ਡਿਮਾਂਡ ਕਰਦੇ ਆ ਕਿਉਂਕਿ ਆਵਾਜਾਈ ਬਹੁਤ ਵੱਧ ਗਈ ਜਦੋਂ ਅਸੀਂ ਪਿੰਡ ਸੋਨਾ ਬਣਾਇਆ ਪੱਤਰਕਾਰ ਭਾਈਚਾਰਾ ਆ ਰਿਹਾ ਤੁਹਾਡਾ ਤੇ ਬਾਕੀ ਦੂਰੋਂ ਦੂਰੋਂ ਪੰਚਾਇਤਾਂ ਪਿੰਡ ਦੀਆਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਪਿੰਡ ਦੇਖਣ ਆ ਰਹੀਆਂ ਨੇ ਤੇ ਆਵਾਜ਼ਾਈ ਹੋਰ ਵੱਧ ਗਈ ਤੇ ਸਾਨੂੰ ਇੱਕ ਰੋਡ ਦੀ ਵੱਡੀ ਸਮੱਸਿਆ ਵੀ ਜਿਹੜਾ ਸਾਡੀ ਲਿੰਕ ਰੋਡ ਆ ਉਹ ਸਾਨੂੰ ਜਰੂਰ 14 ਫੁੱਟਾਂ ਕੀਤਾ ਜਾਵੇ ਅਪੀਲ ਤਾਂ ਹੈਗੀ ਆ ਜੀ ਜਿਵੇਂ ਬਿਜਲੀ ਬੋਰਡ ਨੂੰ ਕਿਲ ਕਰਦੇ ਆ ਜੀ ਤੁਸੀਂ ਜਿਵੇਂ ਤਾਰਾਂ ਦੇ ਜਾਲ ਦੇਖ ਰਹੇ ਹੋ ਜੀ ਤਾਂ ਵੀ ਇਹ ਉਹ ਠੀਕ ਕਰ ਸਕਦੇ ਨੇ ਜੀ ਹਨਾ ਇੱਕ ਤਾਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਇਹ ਜਲਦ ਤੋਂ ਜਲ ਸਾਡੇ ਠੀਕ ਕਰੇ ਜਾਣ ਬਾਕੀ ਪ੍ਰਸ਼ਾਸਨ ਤੇ ਸਰਕਾਰ ਤੋਂ ਬਿਨਾਂ ਕੋਈ ਵੀ ਚੀਜ਼ ਹੈ ਜੀ ਉਹ ਅਸੀਂ ਜੋ ਪੰਚਾਇਤ ਜਾਂ ਪਿੰਡ ਦੇ ਲੋਕ ਨਹੀਂ ਕਰ ਸਕਦੇ ਹੈਗੇ ਕੁਝ ਚੀਜ਼ਾਂ ਇਹ ਜਿਹੀਆਂ ਨੇ ਜਿਵੇਂ ਅਸੀਂ ਕਚੌਣੇ ਵੀ ਸਾਡਾ ਸਾਰਾ ਪਿੰਡ ਸੀਵਰੇਜ ਹੋ ਜਾਵੇ ਜੀ ਪਾਈਪ ਲਾਈਨ ਸਾਰੇ ਪਿੰਡ 'ਚ ਹੀ ਪਾਈ ਜਾਵੇ ਤਾਂ ਸਰਕਾਰਾਂ ਤੇ ਪ੍ਰਸ਼ਾਸਨ ਦੀ ਮਦਦ ਨਾਲ ਹੀ ਸੰਭਵ ਹੈ ਜੀ ਇਹ ਤਾਂ ਇਹ ਕੁਝ ਅਪੀਲਾਂ ਨੇ ਸਾਡੀਆਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ